ਬਿਹਾਰ ਵਿਧਾਨ ਸਭਾ ਚੋਣਾਂ ਵਿੱਚ ਕੌਮੀ ਜਮਹੂਰੀ ਗੱਠਜੋੜ ਦੋ ਸੌ ਤਰਤਾਲੀ ਸੀਟਾਂ ਵਿੱਚੋਂ ਦੋ ਸੌ ਦੋ ਸੀਟਾਂ ਤੇ ਹੂੰਝਾਫੇਰ ਜਿੱਤ ਨਾਲ ਸੱਤਾ ਤੇ ਮੁੜ ਕਾਬਜ਼ ਹੋਇਆ ਏ। ਚੋਣ ਕਮਿਸ਼ਨ ਵੱਲੋਂ ਦੇਰ ਰਾਤ ਤੱਕ ਐਲਾਨੇ ਗਏ ਨਤੀਜਿਆਂ ਮੁਤਾਬਕ ਬੀਜੇਪੀ ਦੇ ਹਿੱਸੇ ਉਨਾਨਵੇਂ ਅਤੇ ਜਨਤਾ ਦਲ ਯੂਨਾਈਟਿਡ ਦੇ ਹਿੱਸੇ ਪਚਾਸੀ ਸੀਟਾਂ ਆਈਆਂ। ਇਸ ਤੋਂ ਇਲਾਵਾ ਰਾਸ਼ਟਰੀ ਜਨਤਾ ਦਲ ਪੱਚੀ ਅਤੇ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ ਉੱਨੀ ਸੀਟਾਂ ਤੇ ਜੇਤੂ ਰਹੀ। ਕਾਂਗਰਸ ਨੇ ਛੇ ਸੀਟਾਂ ਤੇ ਜਿੱਤ ਦਰਜ ਕੀਤੀ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ ਦੀਆਂ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਦੇ ਨਤੀਜੇ ਰਲੇ ਮਿਲੇ ਰਹੇ। ਜੰਮੂ ਕਸ਼ਮੀਰ ਦੀ ਬਡਗਾਮ ਸੀਟ ਤੋਂ ਜੇਕੇ ਪੀਪਲਸ ਡੈਮੋਕ੍ਰੈਟਿਕ ਪਾਰਟੀ ਦੇ ਆਗਾ ਸੈਯਦ ਮੁੰਤਜ਼ੀਰ ਮਹਿਦੀ ਨੇ ਜਿੱਤ ਹਾਸਲ ਕੀਤੀ, ਜਦਕਿ ਸੂਬੇ ਦੀ ਨਗਰੋਟਾ ਸੀਟ ਤੋਂ ਬੀਜੇਪੀ ਦੀ ਦੇਵਿਆਨੀ ਰਾਣਾ ਨੇ ਜਿੱਤ ਹਾਸਲ ਕੀਤੀ। ਝਾਰਖੰਡ ਦੀ ਘਾਟਸਿਲਾ ਸੀਟ ਤੋਂ ਝਾਰਖੰਡ ਮੁਕਤੀ ਮੋਰਚਾ ਦੇ ਸੁਮੇਸ਼ ਚੰਦਰ ਸੁਰੇਨ ਜੇਤੂ ਰਹੇ, ਜਦਕਿ ਮਿਜ਼ੋਰਮ ਦੀ ਦੰਪਾ ਸੀਟ ਤੋਂ ਮਿਜ਼ੋ ਨੈਸ਼ਨਲ ਫਰੰਟ ਦੇ ਡਾਕਟਰ ਆਰ ਲਾਲ ਥੰਗਲਿਆਨਾ ਨੇ ਜਿੱਤ ਪ੍ਰਾਪਤ ਕੀਤੀ। ਓਡੀਸ਼ਾ ਦੀ ਨੂਆਪਾਦਾ ਸੀਟ ਤੋਂ ਬੀਜੇਪੀ ਦੇ ਜੈ ਢੋਲਕੀਆ, ਰਾਜਸਥਾਨ ਦੀ ਅੰਤਾ ਸੀਟ ਤੋਂ ਕਾਂਗਰਸ ਦੇ ਪ੍ਰਮੋਦ ਜੈਨ ਅਤੇ ਤੇਲੰਗਾਨਾ ਦੀ ਜੁਬਲੀ ਹਿਲਸ ਸੀਟ ਤੋਂ ਕਾਂਗਰਸ ਦੇ ਨਵੀਨ ਯਾਦਵ ਨੇ ਜਿੱਤ ਦਰਜ ਕੀਤੀ।